ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਜਿਹੜੇ ਆਪਣੇ ਪੰਜਾਬ 'ਚ ਹੜ੍ਹ ਆਏ ਹੋਏ ਉਹਨਾਂ ਤੋਂ ਬਚੇ ਹੋਵਾਂਗੇ। ਤੇ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੇ ਲੋਕ ਪੰਜਾਬ 'ਚ ਹੜ੍ਹ 'ਚ ਫਸੇ ਹੋਏ ਆ ਵਿਚਾਰੇ, ਉਹਨਾਂ ਨੂੰ ਵੀ ਪਰਮਾਤਮਾ ਕੱਢੇ, ਛੇਤੀ ਤੋਂ ਛੇਤੀ ਪੰਜਾਬ ਦੇ ਹਾਲਾਤ ਠੀਕ ਕਰਨ। ਤੇ ਆਪਾਂ ਵੀ ਅੱਜ ਨਾ ਪਲਾਜੋ ਦੀ ਕਟਿੰਗ ਕੀਤੀ ਹੈਗੀ। ਕਟਿੰਗ ਬਾਰੇ ਤੁਹਾਨੂੰ ਪਹਿਲਾਂ ਆਪਾਂ ਦੱਸ ਹੀ ਦਿੱਤਾ ਸੀਗਾ ਵੀ ਵੀਡੀਓ ਪਾ ਹੀ ਦਿੱਤੀ ਵੀ ਕਟਿੰਗ ਪਲਾਜੋ ਦੀ ਕਿਵੇਂ ਕਰਨੀ ਹੈ। ਇਹ ਹੁਣ ਆਪਾਂ ਕਟਿੰਗ ਵੀ ਹੋ ਗਈ ਆਪਣੀ, ਉੱਪਰੋਂ ਸਟਿਚਿੰਗ ਸਾਰੀ ਹੋ ਗਈ ਆ ਦੇਖੋ। ਤੇ ਇਹ ਨਾ ਹੁਣ ਆਪਾਂ ਲੈਸ ਲਾਉਣੀ ਹੈਗੀ। ਆਹ ਦੇਖੋ, ਹੁਣ ਇਹਦੇ ਤੇ ਲੈਸ ਲਾ ਕੇ ਪਲਾਜੋ ਦੇ ਉੱਪਰ ਆਪਾਂ ਡਿਜ਼ਾਈਨ ਪਾਵਾਂਗੇ। ਆਹ ਦੋ ਤਰ੍ਹਾਂ ਦੀ ਲੈਸ ਲਾਵਾਂਗੇ, ਇਹ ਅਲੱਗ ਲੈਸ ਹੈਗੀ। ਆਹ ਦੇਖੋ, ਦੋ ਤਰ੍ਹਾਂ ਦੀ ਲੈਸ ਲਾ ਕੇ ਆਪਾਂ ਡਿਜ਼ਾਈਨ ਪਾਵਾਂਗੇ ਤੇ ਉਹ ਤੁਹਾਨੂੰ ਦੱਸਾਂਗੇ ਆਪਾਂ ਵੀ ਕਿਸ ਤਰ੍ਹਾਂ ਡਿਜ਼ਾਈਨ ਪਾਉਣਾ ਗਾ। ਤੇ ਆਹ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ, ਜਿਹੜਾ ਆਪਾਂ ਫੋਲਡਿੰਗ ਵਾਸਤੇ ਰੱਖਣਾ ਨੀਚੇ ਕੱਪੜਾ, ਵੈਸੇ ਤਾਂ ਆਪਾਂ 2 ਇੰਚ ਰੱਖਦੇ ਹੁੰਦੇ ਹੈਗੇ, ਹੁਣ ਨਹੀਂ, ਮੈਂ ਇਹਦਾ 1, 1.25 ਇੰਚ ਹੀ ਰੱਖਿਆ ਹੈਗਾ ਨੀਚੇ ਫੋਲਡ ਵਾਸਤੇ। ਤੇ ਫੋਲਡ ਦਾ ਛੱਡ ਕੇ ਤੇ ਉੱਪਰ 3 ਇੰਚ ਕੱਪੜਾ, 3 ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਫੋਲਡਿੰਗ ਦਾ ਛੱਡ ਕੇ ਭਾਵੇਂ ਤੁਸੀਂ 2 ਇੰਚ ਫੋਲਡ ਕਰਨਾ, ਜਿੰਨਾ ਮਰਜ਼ੀ ਕਰਨਾ, ਉਹ ਫੋਲਡ ਕੱਢ ਕੇ ਛੱਡ ਕੇ 3 ਇੰਚ ਦਾ ਨਿਸ਼ਾਨ ਲਾਉਣਾ ਆਪਾਂ, ਠੀਕ ਹੈ ਜੀ, 3-3 ਇੰਚ ਦਾ। ਇੱਥੇ ਆਪਾਂ ਇੱਕ ਲੈਸ ਆਪਾਂ ਇੱਥੇ ਲਾਵਾਂਗੇ, ਤੁਹਾਨੂੰ ਦੱਸਦੇ ਹਾਂ ਵੀ ਉਹ ਕਿਵੇਂ ਲਾਉਣੀ ਹੈ। ਇਹਨੂੰ ਲੈਸ ਨੂੰ ਇਸ ਤਰ੍ਹਾਂ ਪਹਿਲਾਂ ਉੱਪਰ ਰੱਖਣਾ। ਇਹਦੇ ਉੱਪਰ ਆਪਾਂ ਹੁਣ ਸਿਲਾਈ ਲਾਵਾਂਗੇ। ਹਾਂਜੀ, ਜਿਵੇਂ ਆਪਣੀ ਇਹ ਸਿਲਾਈ ਲੱਗ ਗਈ, ਇਸੇ ਤਰ੍ਹਾਂ ਹੀ ਆਪਾਂ ਇੱਕ ਸਿਲਾਈ ਇੱਧਰਲੇ ਪਾਸੇ ਵੀ ਲਾਵਾਂਗੇ ਇਹਨੂੰ। ਹਾਂਜੀ, ਆਪਣੀ ਦੋਨੇ ਪਾਸੇ ਸਿਲਾਈ ਲੱਗ ਗਈ ਹੈ। ਇਹਨੂੰ ਉਲਟਾ ਪਾਸਾ ਕਰਕੇ ਇਹਦੇ ਨਾਲ ਨਾਲ ਸਿਲਾਈ ਲਾਵਾਂਗੇ, ਇੱਥੇ, ਇੱਥੇ ਤੇ ਇੱਧਰੋਂ ਇੱਥੇ। ਇਹ ਸਿਲਾਈ ਦੇ ਉੱਪਰ ਲਾਵਾਂਗੇ ਆਪਾਂ ਬਿਲਕੁਲ।
ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰਲੇ ਪਾਸੇ ਜਿਹੜੀ ਆਪਣੀ ਸਿਲਾਈ ਦਿਸੀ ਜਾਂਦੀ ਹੈ ਨਾ, ਉਹਦੇ ਤੇ ਸਿਲਾਈ ਲਾਵਾਂਗੇ। ਠੀਕ ਹੈ ਜੀ, ਦੋਨੇ ਪਾਸੇ ਆਪਣੀ ਸਿਲਾਈ ਹੋ ਗਈ। ਹੁਣ ਇਹਨੂੰ ਆਪਾਂ ਕੀ ਕਰਨਾ, ਇਹਨੂੰ ਵਿਚਾਲੋਂ ਸੈਂਟਰ ਚੋਂ ਕੱਟ ਦੇਵਾਂਗੇ। ਇਹ ਬਹੁਤ ਹੀ ਸੌਖਾ ਤੇ ਸੋਹਣਾ ਤਰੀਕਾ ਲੈਸ ਲਾਉਣ। ਲੈਸ ਦੇਖੋ ਤੁਸੀਂ, ਕਿੱਡੀ ਸੋਹਣੀ ਫਿਨਿਸ਼ਿੰਗ ਆਊਗੀ ਇਹਦੇ ਤੇ। ਆ ਦੇਖੋ, ਹੁਣ ਆਪਾਂ ਇਸ ਨੂੰ ਇਹਨੂੰ ਇੱਧਰ ਕਰ ਦਾਂਗੇ, ਇਹਨੂੰ ਇੱਧਰ ਕਰ ਦਾਂਗੇ, ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਸਿੱਧਾ ਪਾਸਾ ਕਰਕੇ ਸਿਲਾਈ ਲਾਵਾਂਗੇ ਹੁਣ ਆਪਾਂ ਇਹਨੂੰ ਇਹਦੇ ਉੱਪਰ। ਆ ਦੇਖੋ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਇੱਧਰ ਕਰ ਲਾਂਗੇ, ਇੱਧਰੋਂ ਇਹਨੂੰ ਇੱਧਰਲੇ ਪਾਸੇ ਕਰ ਲਾਂਗੇ। ਹੁਣ ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਂਗੇ। ਇਹਨੂੰ ਧਿਆਨ ਰੱਖਣਾ ਵੀ ਥੱਲੇ ਜਿਹੜਾ ਕੱਪੜਾ ਉਹ ਮੁੜੇ ਨਾ। ਇਹ ਲੈਸ ਲਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈਗਾ ਤੇ ਸੋਹਣੀ ਵੀ ਲੈਸ ਲੱਗਦੀ ਹੈਗੀ। ਇਸ ਤਰ੍ਹਾਂ ਤੁਸੀਂ ਲਾ ਕੇ ਦੇਖਿਓ ਇੱਕ ਵਾਰੀ। ਹਜੇ ਆਪਾਂ ਇੱਕ ਹੋਰ ਲੈਸ ਲਾਉਣੀ ਹੈ। ਵੀਡੀਓ ਨੂੰ ਪੂਰੀ ਦੇਖਿਓ, ਐਂਡ ਤੱਕ ਦੇਖਿਓ ਵੀਡੀਓ ਨੂੰ। ਹਾਂਜੀ, ਹੁਣ ਆਪਾਂ ਇੱਧਰਲਾ ਪਾਸਾ ਜਿਹੜਾ ਰਹਿ ਗਿਆ ਆਪਣਾ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਇੱਧਰ ਇੱਧਰ ਕਰਕੇ ਨਾ ਕੱਪੜੇ ਨੂੰ ਤੇ ਉੱਪਰ ਸਟਿਚ ਕਰ ਦਿਆਂਗੇ। ਹਾਂਜੀ, ਆਪਣੀ ਇਹ ਲੈਸ ਲੱਗ ਚੁੱਕੀ ਹੈ ਤੇ ਹੁਣ ਆਪਾਂ ਲਾਵਾਂਗੇ ਆਹ ਲੈਸ। ਤੇ ਇਹ ਆਪਾਂ ਕਿਸ ਤਰ੍ਹਾਂ ਲਾਉਣੀ ਹੈ? ਜਿਹੜਾ ਆਪਾਂ ਫੋਲਡ ਵਾਸਤੇ ਰੱਖਿਆ ਸੀ, ਉਹਨੂੰ ਆਪਾਂ ਨੀਚੇ ਬਰੀਕ ਫੋਲਡ ਕਰਨਾ, ਕਿਉਂਕਿ ਮੋਟੇ ਨਾਲ ਸੋਹਣੀ ਨਹੀਂ ਲੱਗਣੀ ਲੈਸ। ਤੇ ਮੈਂ ਰੱਖਿਆ ਹੀ ਇੰਨਾ ਕੁ ਸੀਗਾ ਵੀ ਬਰੀਕ ਬਰੀਕ ਜਿਹੜਾ ਫੋਲਡ ਹੋ ਜੇ। ਆਹ ਦੇਖੋ, ਇਸ ਤਰ੍ਹਾਂ ਬਰੀਕ ਫੋਲਡ ਕਰਦੇ ਜਾਣਾ ਹੈਗਾ ਤੇ ਨਾਲ ਦੀ ਨਾਲ ਆਪਾਂ ਇਹਦੇ ਤੇ ਲੈਸ ਲਾਵਾਂਗੇ ਇਸੇ ਤਰ੍ਹਾਂ ਹੀ ਰੱਖ ਕੇ। ਆਪਾਂ ਨਾ ਇਹਦੀ ਕਰਕੇ ਨੀਚੇ ਆਪਾਂ ਲੈਸ ਰੱਖਣੀ, ਨਾਲ ਦੀ ਨਾਲ ਹੀ ਆਪਾਂ ਫੋਲਡ ਕਰਨਾ, ਕਿਉਂਕਿ ਦੋ ਸਿਉਣਾ ਨਹੀਂ ਮਾਰਨੀ ਆਪਾਂ, ਦੋ ਸਿਉਣਾ ਘੱਟ ਮਾਰਨੀ ਆਪਾਂ ਇੱਕ ਸਿਲਾਈ ਦੇ ਵਿੱਚ ਇੱਕ ਸਿਲਾਈ ਦੇ ਵਿੱਚ ਹੀ ਆਪਾਂ ਕਰਨਾ ਸ਼ੁਰੂ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਨਾ, ਬਿਲਕੁਲ ਬਰੀਕ ਫੋਲਡ ਕਰਨਾ। ਇਸੇ ਤਰ੍ਹਾਂ ਹੀ ਆਪਾਂ ਇਹਦੇ ਉੱਪਰ ਲੈਸ ਲਾਉਣੀ।
ਇਹ ਬਹੁਤ ਸੋਹਣੀ ਲੈਸ ਲੱਗੂਗੀ, ਬਹੁਤ ਸੋਹਣਾ ਪਲਾਜ਼ੋ ਲੱਗੂਗਾ। ਸਾਰਾ ਰੈਡੀ ਹੋ ਕੇ ਵੀ ਤੁਹਾਨੂੰ ਕਰਕੇ ਦਿਖਾਵਾਂਗੇ।
ਪਰ ਇਹ ਸਾਰਾ ਰੈਡੀ ਨਹੀਂ ਹੋ ਸਕਦਾ ਕਿਉਂਕਿ
ਹਾਂਜੀ, ਦੇਖੋ, ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਲਾਜੋ ਤੇ ਵੀ ਲੈਸ ਲਾਵਾਂਗੇ ਤੇ ਆਪਾਂ ਕਮੀਜ਼ ਤੇ ਵੀ ਲਾਵਾਂਗੇ ਇਸ ਤਰ੍ਹਾਂ। ਆਹੀ ਲੈਸ ਆਪਾਂ ਪਲਾਜੋ ਤੇ ਵੀ ਲਾਈ ਹੈ ਤੇ ਇਹ ਆਪਾਂ ਹੁਣ ਕਮੀਜ਼ ਦੀਆਂ ਬਾਹਾਂ ਤੇ ਲਾਵਾਂਗੇ। ਆਹ ਦੇਖੋ, ਪਹਿਲਾਂ ਆਪਾਂ ਜਿਹੜਾ ਸੂਟ ਲਿੱਤਾ ਸੀ ਨਾ, ਇਹ ਕਸਟਮਰ ਦੇ ਸੂਟ ਹੈਗਾ ਕਿਸੇ ਦਾ, ਤੇ ਉਹਨਾਂ ਦੀ ਨਾ ਇਹ ਲੈਸ ਸ਼ੁਰੂ ਤੋਂ ਹੀ ਲੱਗੀ ਲਗਾਈ ਆਈ ਸੀਗੀ ਤੇ ਇਹ ਇਕੱਲੀ ਘੇਰੇ ਤੇ ਲੱਗੀ ਹੋਈ ਸੀਗੀ ਫਰੰਟ ਵਾਲੇ ਤੇ। ਤੇ ਵੀ ਆਪਾਂ ਸੋਚਿਆ ਵੀ ਚੱਲ ਵਧੀਆ ਬਣ ਜੂਗਾ ਵੀ ਇਸ ਤਰ੍ਹਾਂ ਆਪਾਂ ਲੈਸ ਲੈ ਕੇ ਆ, ਬਾਜ਼ਾਰੋਂ ਲੈ ਕੇ ਆਏ ਲੈਸ, ਉਹ ਉਹਨਾਂ ਨੇ ਲਿਆ ਕੇ ਦਿੱਤੀ ਆ ਵੀ ਇਸ ਤਰ੍ਹਾਂ ਦੀ ਲੈਸ ਇਹ ਆਪਾਂ ਬਾਹਾਂ ਤੇ ਲਾਵਾਂਗੇ ਤੇ ਪਲਾਜੋ ਤੇ ਲਾ ਕੇ ਵਧੀਆ ਬਹੁਤ ਸੋਹਣਾ ਸੂਟ ਡਿਜ਼ਾਈਨ ਹੋਊਗਾ ਨਵਾਂ। ਇਹ ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਬਾਹਾਂ ਤੇ ਲਾ ਕੇ ਲੈਸ। ਹਾਂਜੀ, ਇਹਦੀ ਪੁੱਠ ਸਿੱਧ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਇਹਦਾ ਥੋੜ੍ਹਾ ਜਿਹਾ ਫਰਕ ਹੁੰਦਾ ਪੁੱਠ ਸਿੱਧ ਦਾ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਤੇ ਲੈਸ ਲਾਵਾਂਗੇ। ਹਾਂਜੀ, ਆਹ ਦੇਖੋ, ਹੁਣ ਆਪਣੇ ਦੋਨਾਂ ਬਾਹਾਂ ਤੇ ਲੈਸ ਲੱਗ ਗਈ। ਹੁਣ ਆਪਾਂ ਬਾਹਾਂ ਜੜ ਕੇ ਤੁਹਾਨੂੰ ਸਾਰਾ ਸੂਟ ਤਿਆਰ ਕਰਕੇ ਫਿਰ ਦਿਖਾਵਾਂਗੇ।